ਆਉਣ ਵਾਲੇ ਕੁਝ ਕੁ ਸਾਲਾਂ ਵਿੱਚ ਆਪਣੇ ਕੋਲੋਂ ਬਿਲਕੁਲ ਹੀ ਅਲੋਪ ਹੋ ਚੁੱਕੇ ਹੋਣੇ ਆ ਸਾਡੇ ਆਹ ਵਿਰਾਸਤੀ ਸੰਦ ਤੇ ਸਾਡੇ ਆਹ ਪੁਰਾਣੇ ਬਜ਼ੁਰਗ। ਇਹ ਬਜ਼ੁਰਗ ਜਿਉਂ-ਜਿਉਂ ਆਪਣੇ ਬਜ਼ੁਰਗ ਪਿੰਡਾਂ ਦੇ ਵਿੱਚੋਂ ਘਟਦੇ ਜਾ ਰਹੇ ਨੇ ਤੇ ਆਪਣੀਆਂ ਵਿਰਾਸਤੀ ਚੀਜ਼ਾਂ ਵੀ ਉਹਨਾਂ ਦੇ ਨਾਲ ਨਾਲ ਹੀ ਮੁੱਕਦੀਆਂ ਜਾ ਰਹੀਆਂ ਨੇ। ਇਹ ਇੱਕ ਬਹੁਤ ਵੱਡਾ ਵਿਸ਼ਾ ਗਾ। ਜੇ ਆਪਾਂ ਇਹ ਚੀਜ਼ ਸੋਚੀਏ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੁਝ ਇੱਦਾਂ ਦੀਆਂ ਚੀਜ਼ਾਂ ਨਹੀਂ ਰੱਖ ਰਹੇ ਘਰਾਂ ਦੇ ਵਿੱਚ ਜੀ, ਜਿਨ੍ਹਾਂ ਦੇ ਨਾਲ ਆਪਣੇ ਬਜ਼ੁਰਗਾਂ ਨੇ ਖੇਤੀ ਕੀਤੀ ਆ, ਜਿਨ੍ਹਾਂ ਦੇ ਨਾਲ ਆਪਣੇ ਬਜ਼ੁਰਗਾਂ ਨੇ ਇੰਨੀ ਸਟਰਗਲ ਕੀਤੀ ਆ ਜਾਂ ਮਿਹਨਤ ਕਰਕੇ ਆਪਾਂ ਨੂੰ ਇੰਨਾ ਕੁਛ ਬਣਾ ਕੇ ਦਿੱਤਾ। ਪੰਜਾਬ ਵਿੱਚ ਅੱਜ ਵੀ ਕੁਝ ਕੁ ਇੱਦਾਂ ਦੇ ਪਰਿਵਾਰ ਨੇ ਜਿਨ੍ਹਾਂ ਨੇ ਵਿਰਾਸਤੀ ਚੀਜ਼ਾਂ ਨੂੰ ਅੱਜ ਵੀ ਸਾਂਭ ਕੇ ਰੱਖਿਆ ਹੋਇਆ ਮੇਰੇ ਇਸ ਪੰਜਾਬ 'ਚ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਾਪੂ ਦਾ ਵੀਡੀਓ ਦੇਖਿਆ ਮੈਂ, ਇਹ ਹੈ ਕਿਸੇ ਭਰਾ ਦਾ ਪਾਇਆ ਵਾ, ਉਹਨਾਂ ਦੇ ਪੋਤੇ ਦਾ। ਤੇ ਧੰਨਵਾਦ ਆ ਬਾਈ, ਇੱਦਾਂ ਦੀਆਂ ਵੀਡੀਓ ਬਣਾ ਕੇ ਆਪਣੇ ਲੋਕਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਯਾਰ, ਕਿਉਂਕਿ ਕਈਆਂ ਨੂੰ ਤਾਂ ਇਹ ਪਤਾ ਹੀ ਨਹੀਂ ਹੋਣਾ। ਅੱਜ ਕੱਲ੍ਹ ਆਪਣੇ ਜਿਹੜੇ ਨਵੀਂ ਜਨਰੇਸ਼ਨ ਦੇ ਬੱਚੇ ਨੇ, ਉਹਨਾਂ ਨੂੰ ਨਹੀਂ ਪਤਾ ਹੋਣਾ ਇਹਨੂੰ ਕੀ ਕਹਿੰਦੇ ਹੁੰਦੇ ਸੀ। ਧੰਨਵਾਦ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।